ਅੱਜ ਪੰਜਾਬ ਦੇ ਵਿੱਚ ਕਾਂਗਰਸ ਦੀ ਵੱਡੀ ਰੈਲੀ ਹੈ। ਸਮਰਾਲੇ ਦੇ ਵਿੱਚ ਵੱਡੀ ਕਾਂਗਰਸ ਸੰਮੇਲਨ ਕੀਤਾ ਜਾ ਰਿਹਾ ਹੈ। ਦੱਸਦੇ ਇਸ ਰੈਲੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਵੀ ਪਹੁੰਚ ਚੁੱਕੇ ਨੇ ਔਰ ਉੱਥੇ ਹੀ ਵੱਡਾ ਬਿਆਨ ਦਿੱਤਾ ਹੈ ਪ੍ਰਤਾਪ ਸਿੰਘ ਬਾਜਵਾ ਨੇ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹੁਣ ਜਿਹੜੀਆਂ 2024 ਦੀਆਂ ਚੋਣਾਂ ਆ ਰਹੀਆਂ ਨੇ ਲੋਕ ਸਭਾ, ਉਸ ਦੇ ਵਿੱਚ ਕਾਂਗਰਸ ਵੱਡੀ ਲੀਡ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕਰੇਗਾ ਤੇ ਇਹ ਵੀ ਕਹਿ ਦਿੱਤਾ ਕਿ ਸਰਵੇ ਦੇ ਵਿੱਚ ਸਭ ਤੋਂ ਜ਼ਿਆਦਾ ਕਾਂਗਰਸ ਨੂੰ ਸੀਟਾਂ ਮਿਲ ਰਹੀਆਂ ਨੇ। ਤੇ ਕਿਸਾਨਾਂ ਦਾ ਮੁੱਦਾ ਵੀ ਉਸਨੇ ਚੱਕਿਆ ਕਿ ਕਿਸਾਨ 13 ਫਰਵਰੀ ਨੂੰ ਜਾ ਰਹੇ ਨੇ, ਮੋਦੀ ਸਰਕਾਰ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ ਤੇ ਜਿਹੜੀ ਮੀਟਿੰਗਾਂ ਕਰ ਰਹੀ ਹੈ ਜਾਣਬੁੱਝ ਕੇ ਇੱਕ ਖੇਲ ਖੇਡ ਰਹੀ ਹੈ। ਤਾਂ ਉੱਥੇ ਹੀ ਪੰਜਾਬ ਦੀ ਮੌਜੂਦਾ ਸਰਕਾਰ ਤੇ ਵੀ ਪ੍ਰਤਾਪ ਸਿੰਘ ਬਾਜਵਾ ਜੰਮ ਕੇ ਵਰੇ ਨੇ।
ਪਿਛਲੇ ਸਾਲ ਡੇਢ 2 ਸਾਲ ਦਾ ਚਾਰੋਂ ਕਾਨੂੰਨ ਜਿਹੜੇ ਰੱਦ ਤੇ ਕਰ ਦਿੱਤੇ ਗਏ, ਬਟ ਮੁੱਦੇ ਜਿਹੜੇ ਇਹਨਾਂ ਨੇ ਬਕਾਇਦਾ ਤੌਰ ਮੋਦੀ ਦੀ ਸਰਕਾਰ ਨੇ ਐਮਐਸਪੀ ਨੂੰ ਲੀਗਲਾਈਜ਼ ਕਰਨ ਦਾ ਵਾਅਦਾ ਕੀਤਾ ਸੀ, ਉੱਥੇ ਦਾ ਉੱਥੇ ਪਿਆ। ਪੰਜਾਬ ਦੀ ਪਹਿਚਾਨ ਕਿਸਾਨ ਨਾਲ ਤੇ ਜਵਾਨ ਨਾਲ ਹੈ, ਭਰਤੀ ਨਾਲ ਮਿਲਟਰੀ ਦੀ, ਉਹ ਸਾਰੀ ਅਬੰਡਨ ਕਰ ਦਿੱਤੀ। ਕਾਂਗਰਸ ਦੀ ਵੱਡੀ ਵਿਚਾਰਧਾਰਾ ਕਿ ਅਸੀਂ ਆਵਾਂਗੇ, ਐਮਐਸਪੀ ਵੀ ਲੀਗਲਾਈਜ਼ ਕਰਾਂਗੇ ਤੇ ਜਿਹੜੀ ਆਰਮੀ ਦੀ ਸਾਡੀ ਆਰਮਡ ਫੋਰਸਸ ਦੀ ਭਰਤੀ ਹੈ, ਉਹ ਜਿਹੜੀ ਇਹਨਾਂ ਨੇ ਡਿਸਬੈਂਡ ਕਰ ਦਿੱਤੀ ਹੈ, ਉਹਨੂੰ ਅਸੀਂ ਲੀਗਲਾਈਜ਼ ਕਰਾਂਗੇ। ਜਿਹੜੀਆਂ ਪੁਰਾਣੀਆਂ ਟ੍ਰੈਡੀਸ਼ਨਸ ਨੇ ਰੈਗੂਲਰ ਆਰਮੀ ਦੀਆਂ, ਜਿਹਦੇ ਵਿੱਚ ਇੱਕ ਜਵਾਨ 22 ਸਾਲ ਨੌਕਰੀ ਕਰਦਾ ਸੀ, ਹੁਣ 4 ਸਾਲ ਅਗਨੀਵੀਰ ਆ ਗਿਆ ਜੀ। ਇਹ ਕੋਈ ਜਿਹੜੇ 4 ਸਾਲ ਦਾ ਜਵਾਨ ਜਿਹੜਾ ਹੈ, ਇਹ ਕਦੀ ਫੌਜ ਵਾਸਤੇ ਲੜ ਸਕਦਾ ਜੀ?
ਰਮਨ ਸਿੱਧੂ ਜੀ ਹੁਸ਼ਿਆਰਪੁਰ ਜੀ, ਉਹਨਾਂ ਦੀ ਹਾਜ਼ਰੀ ਬਹੁਤ ਫੁੱਲ ਹੋਈ ਹੈ ਤੇ ਹੁਣ ਜਿਹੜਾ ਸਮਾਂ ਸਾਡੇ ਹਿੱਕ ਵਿੱਚ ਹੈ,
ਸੋ ਇਹ ਮੁੱਦੇ ਨੇ। ਫੇਰ ਸਾਡਾ ਟ੍ਰੇਡਿੰਗ ਰੂਟ ਬੰਦ ਕਰਕੇ ਪਿਛਲੇ 10 ਸਾਲ ਦਾ ਰੱਖਿਆ ਜੀ।
ਜਿੰਨੀਆਂ ਵੀ ਮੈਂ ਨਾਲ ਹਸਤੀਆਂ ਪਹੁੰਚੀਆਂ ਨੇ ਦੂਰੋਂ ਨੇੜੋਂ ਚੱਲ ਕੇ, ਸਾਰਿਆਂ ਦਾ ਨਿੱਘਾ ਸਵਾਗਤ ਆ।
ਟ੍ਰੇਡ ਸਾਡੀ ਨਹੀਂ ਚੱਲ ਰਹੀ। ਪੰਜਾਬ ਨਾਲ ਵੱਡੇ ਪੈਮਾਨੇ ਤੇ ਆਰਥਿਕ ਵਿਤਕਰਾ ਹੋ ਰਿਹਾ।
ਕਿਉਂਕਿ ਸੰਘਰਸ਼ਵਾਦੀ ਲੋਕ ਆ ਤੁਸੀਂ।
ਰੂਰਲ ਡਿਵੈਲਪਮੈਂਟ ਦੇ ਫੰਡ ਰੋਕ ਲਏ, ਹੈਲਥ ਦੇ ਸਾਡੇ ਫੰਡ ਰੋਕ ਲਏ, ਸੈਂਟਰ ਦੀਆਂ ਸਕੀਮਾਂ ਦਾ 11,500 ਕਰੋੜ ਰੁਪਇਆ ਵਾਪਸ ਚਲਾ ਗਿਆ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਦੋ ਤਰ੍ਹਾਂ ਦੇ ਲੋਕ ਹੁੰਦੇ, ਇੱਕ ਆਲਸੀ ਤੇ ਦੂਜੇ ਮਿਹਨਤੀ। ਔਰ ਤੁਸੀਂ ਵਾਕਿਆ ਹੀ ਪੰਜਾਬ ਦਾ ਭਲਾ ਚਾਹੁੰਦੇ, ਕਿਉਂਕਿ ਕਾਂਗਰਸ ਸਾਡੀ ਜਨਮ ਭੂਮੀ, ਕਾਂਗਰਸ ਸਾਡੀ ਮਾਂ, ਜਿਨ੍ਹਾਂ ਨੇ 75 ਸਾਲ ਸੇਵਾ ਕੀਤੀ ਆ।
ਤੇ ਜਾਣਬੁੱਝ ਕੇ ਜਿਹੜੀ ਬੀਜੇਪੀ ਦੀ ਗਵਰਨਮੈਂਟ ਜਿਹੜੀ ਹੈ, ਪੰਜਾਬੀਆਂ ਨੂੰ ਗੋਡਿਆਂ ਭਰਨੇ ਲੈ ਕੇ ਆਉਣਾ ਚਾਹੁੰਦੀ ਹੈ, ਡਾਇਰੈਕਟਲੀ ਜਾਂ ਇਨਡਾਇਰੈਕਟਲੀ।
ਅੱਧੀ ਰਾਤ ਨੂੰ ਵੀ ਚਾਹੇ ਕਿਸੇ ਵੀ ਧੀ ਭੈਣ ਦੇ ਹੱਕ ਵਿੱਚ, ਕਿਸੇ ਦੇ ਵੀ ਸਨਮਾਨ ਵਿੱਚ ਇਹਨਾਂ ਦੇ ਜੁਝਾਰੂ ਜਿਹੜੇ ਯੋਧੇ ਲੀਡਰ ਜਿੰਨੇ ਵੀ ਹਿੱਕ ਤਾਣ ਕੇ ਅੱਗੇ ਖੜ ਜਾਂਦੇ ਆ, ਕਿਉਂਕਿ ਮਿਹਨਤਾਂ ਕਰਦੇ ਜੋ ਲੋਕ ਉਹਨਾਂ ਦੇ ਨਾਮ ਹੁੰਦੇ ਆ, ਉਹਨਾਂ ਦੇ ਨਾਮ ਚਮਕਦੇ ਆ
ਉਹ ਚੀਜ਼। ਦੂਜੀ ਗੱਲ ਹੈ ਸਰ, ਸੁਖਬੀਰ ਸਿੰਘ ਬਾਦਲ ਨੂੰ ਮੈਂ ਪੁੱਛਣਾ ਚਾਹੁੰਦਾ, ਬਾਦਲ ਸਾਹਿਬ, ਜਿਹੜੇ ਕਿਸਾਨਾਂ ਦੇ ਮੁੱਦੇ ਨੇ ਜਾਂ ਸਿੱਖ ਇਸ਼ੂਜ਼ ਨੇ, ਉਹਦੇ ਉੱਥੇ ਦੇ ਉੱਥੇ ਹੀ ਖੜੇ ਨੇ। ਜਿਸ ਕਾਰਨ ਤੁਸੀਂ ਮੂਵ ਆਊਟ ਕੀਤਾ ਸੀ ਗਵਰਨਮੈਂਟ ਚੋਂ, ਤੁਸੀਂ ਅੱਜ ਜੇ ਨਿਬੇੜਨ ਲੱਗੇ, ਉਹਨਾਂ ਦਾ ਕੋਈ ਮੁੱਦਾ ਤੁਹਾਡਾ ਨਿਬੜਿਆ, ਉਹਦਾ ਜਵਾਬ ਦਿਓ।
ਔਰ ਜੋ ਕੁਰਬਾਨੀਆਂ ਦਿੰਦੇ ਆ ਨਾਮ ਉਹਨਾਂ ਦੇ ਹੁੰਦੇ ਆ, ਤੇ ਜਿਹੜੇ ਸੁੱਤੇ ਰਹਿ ਗਏ ਰਹਿ ਗਏ।
ਪੰਜਾਬ ਦੇ ਲੋਕ ਚਾਹੁੰਦੇ ਨੇ ਇਹ ਜਿਹੜੀ ਤੁਹਾਡੀ ਅਲਾਇੰਸ ਹੋਣ ਲੱਗੀ ਹੈ, ਇਹ ਪੰਜਾਬ ਦੇ ਫਾਇਦੇ ਵਿੱਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਫਾਇਦੇ 'ਚ ਹੈ ਕਿ ਇਕੱਲੇ ਬਾਦਲ ਸਾਹਿਬ ਦੇ ਪਰਿਵਾਰ ਦੇ ਫਾਇਦੇ 'ਚ?
ਕਿਉਂਕਿ ਕਈ ਤਾਂ ਲੋਕ ਏਦਾਂ ਨਾ ਸਵੇਰ ਨੂੰ ਉੱਠਦੇ ਪਰੌਂਠੇ ਮੰਗਦੇ ਆ, ਪਹਿਲਾਂ ਪਰੌਂਠੇ ਖਾ ਲੈ, ਖਾ ਕੇ ਫੇਰ ਸੌ ਗਏ, ਲਿਖ ਦਿਓ ਜੀ ਸਾਡਾ ਵੀ ਇਤਿਹਾਸ। ਏਦਾਂ ਇਤਿਹਾਸ ਨਹੀਂ ਲਿਖੇ ਜਾਂਦੇ।
ਇਹ ਕਲੈਰਿਟੀ।
ਜਿਹੜੇ ਮਿਹਨਤਾਂ ਕਰਕੇ ਕੁਰਬਾਨੀਆਂ ਦਿੰਦੇ ਆ, ਇਤਿਹਾਸ ਉਹਨਾਂ ਦੇ ਲਿਖੇ ਜਾਂਦੇ ਆ।
13 ਸੀਟਾਂ ਅਨਾਉਂਸ ਕਰਤੀਆਂ, 24 ਸੀਟਾਂ ਚੰਡੀਗੜ੍ਹ ਦੀ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਕੀ ਕਾਂਗਰਸ ਵਾਲੇ ਕੀ ਅੱਗੇ ਕੀ ਰਣਨੀਤੀ ਹੋਊਗੀ, ਕਿਸ ਤਰ੍ਹਾਂ
ਕਿ ਉੱਠ ਹਿੰਮਤੀ ਸ਼ੇਰਾ, ਤੂੰ ਕਿਉਂ ਢੇਰੀਆਂ ਢਾਹ ਕੇ ਬੈਠਾ ਏ? ਰੱਖ ਹੌਸਲਾ ਵੱਡਾ, ਕਿਉਂ ਉਦਾਸੀਆਂ ਦਿਲ ਨੂੰ ਲਾ ਕੇ ਬੈਠਾ ਏ?
ਦੇਖੋ, ਮੈਂ
ਦੁਨੀਆ ਦੇ ਚੱਕਰ ਨੂੰ ਤੂੰ ਲਲਕਾਰ ਕੇ ਕਹਿ ਦੇ ਕਿ ਚੱਕਰ ਮੈਂ ਤੇਰੇ ਘੁਮਾ ਕੇ ਹਟਾਂਗਾ, ਤੂਫਾਨਾਂ ਨੂੰ ਕਹਿ ਦੇ ਵੱਧ ਕੋਲੋਂ ਵੱਧ ਪਾਉ, ਮੈਂ ਕਿਸ਼ਤੀ ਕਿਨਾਰੇ ਤੇ ਲਾ ਕੇ ਹਟਾਂਗਾ।
ਕੇਜਰੀਵਾਲ ਸਾਹਿਬ ਦਾ ਸ਼ੁਕਰਾਨਾ ਕਰਾਂਗਾ। ਅਸੀਂ ਤਾਂ ਪਿਛਲੇ 1 ਸਾਲ ਦੇ ਕਰਾਂਗੇ, ਸਾਡਾ ਤਾਂ ਕੋਈ ਦੂਰ ਦਾ ਵੀ ਰਿਸ਼ਤਾ ਇਹਨਾਂ ਨਾਲ ਹੈ।
ਕਿਉਂਕਿ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਨ ਵਾਲੇ ਲੋਕ ਆ, ਆਪਣਾ ਭਲਾ ਚਾਹੁੰਦੇ ਆ, ਪੰਜਾਬ ਦਾ ਭਲਾ ਚਾਹੁੰਦੇ ਆ, ਬੱਚਿਆਂ ਦਾ ਭਲਾ ਚਾਹੁੰਦੇ ਆ।
ਅਸੀਂ ਤੇ ਇਹੀ ਚਾਹੁੰਦੇ ਸੀ, ਬਹੁਤ ਚੰਗਾ ਕੀਤਾ, ਲੋਕਾਂ ਦੇ ਵਿੱਚ ਕਲੈਰਿਟੀ ਆਏਗੀ। ਅਸੀਂ ਤੇ ਇਹਨਾਂ ਨੂੰ ਬਾਰਜ ਪੋਲ ਨਾਲ ਵੀ ਟੱਚ ਨਹੀਂ ਕਰਨਾ ਚਾਹੁੰਦੇ।
ਏਦਾਂ ਹੀ ਮੋਢੇ ਦੇ ਨਾਲ ਮੋਢਾ ਲਾ ਕੇ ਤੁਹਾਨੂੰ ਚੱਲਣਾ ਚਾਹੀਦਾ ਆ।
ਕਾਂਗਰਸ ਆਪਣੇ ਬਲਬੂਤੇ ਤੇ 13 ਸੀਟਾਂ ਲੜੂ।
ਔਰ ਦੂਰੋਂ ਨੇੜਿਓਂ ਜਿੰਨੇ ਵੀ ਪੰਚ ਸਰਪੰਚ ਸਾਹਿਬ, ਜਿੰਨੇ ਵੀ ਨੰਬਰਦਾਰ ਜੀ, ਜਿੰਨੇ ਵੀ
110% ਪਹਿਲੇ ਤੋਂ ਹੀ 13 ਕਿ 14 ਲੜਾਂਗੇ ਚੰਡੀਗੜ੍ਹ ਵਾਲੀ।
ਚੰਡੀਗੜ੍ਹ
ਹਮੇਸ਼ਾ ਆਪਣੇ ਬਲਬੂਤੇ ਤੇ ਲੜਦੇ ਆ।
ਅਹੁਦੇਦਾਰ ਇਸ ਮਹਿਫਲ ਦੇ ਵਿੱਚ ਪਹੁੰਚੇ, ਇੱਥੇ ਪਹੁੰਚੇ, ਚੱਲ ਕੇ ਆਉਣ ਲਈ ਇੱਥੇ ਮਿਹਰਬਾਨੀ, ਸ਼ੁਕਰੀਆ।
ਜਿਹੜਾ ਲੇਟੈਸਟ ਪੋਲ ਸਰਵੇ ਆਇਆ, ਉਹਦੇ ਮੁਤਾਬਕ ਵੀ ਕਾਂਗਰਸ ਸਟੈਂਡ ਨੰਬਰ 1।
ਬਹੁਤਾ ਪਿਆਰ ਜਤਾਉਣ ਲਈ ਮਿਹਰਬਾਨੀ, ਸ਼ੁਕਰੀਆ। ਇਸ ਗੱਲਾਂ ਵਾਲੀ ਦੁਨੀਆ ਵਿੱਚ ਕੋਈ ਬਿੰਦ ਇੱਕ ਜੋ ਆਪ बात कहते आ रहे थे काफी
ਸੋ ਇਹ ਸਨ
भाई, हम तो एक साल से ऐलान कर रहे हैं। केजरीवाल तो कल करके गए। केजरीवाल साहब तो तब ऐलान करके गए जब पता चल गया कि Punjab कांग्रेस का स्टेट यूनिट तो एग्री नहीं कर रहा, तो उन्होंने ऐलान कर दिया। हम उनके मशकूर हैं कि उन्होंने ये ऐलान कर दिया और लोगों में जो कंफ्यूजन पैदा करने की कोशिश।
ਦੱਸਦੀ ਕਿ ਇਸ ਸੰਮੇਲਨ ਦੇ ਵਿੱਚ, ਇਸ ਰੈਲੀ ਦੇ ਵਿੱਚ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆਏ। ਹਾਲਾਂਕਿ ਕਾਂਗਰਸ ਦੇ ਕਾਟੋ ਕਲੇਸ਼ ਵੱਧਦਾ ਵੀ ਗਿਆ, ਪਰ ਉਸੇ ਵਿਚਕਾਰ ਤਮਾਮ ਕਾਂਗਰਸੀ ਦੇਖਣ ਨੂੰ ਮਿਲੇ ਨੇ, ਭਾਵੇਂ ਕਿ ਚਰਨਜੀਤ ਚੰਨੀ ਹੋਣ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜਾਂ ਫਿਰ ਵੱਡੇ ਜਿਹੜੇ ਰਾਣਾ ਗੁਰਜੀਤ ਦੀ ਗੱਲ ਕੀਤੀ ਜਾਵੇ, ਵੱਡੇ ਲੀਡਰ ਮੌਕੇ ਤੇ ਮੌਜੂਦ ਰਹੇ ਨੇ, ਪਰ ਨਵਜੋਤ ਸਿੰਘ ਸਿੱਧੂ ਨਹੀਂ ਪਹੁੰਚੇ। ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਹਦੇ ਵਿੱਚ ਨਵਜੋਤ ਸਿੰਘ ਸਿੱਧੂ ਵੱਲੋਂ ਕਿਹਾ ਗਿਆ ਕਿ ਕਿਸੇ ਘਰੇਲੂ ਕੰਮਾਂ ਕਰਕੇ ਨਹੀਂ ਪਹੁੰਚਿਆ। ਪਰ ਉੱਥੇ ਹੀ ਵੱਡੇ ਸਵਾਲ ਹੋ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਕਿਤੇ ਕਾਂਗਰਸ ਤੋਂ ਕਿਨਾਰਾ ਤਾਂ ਨਹੀਂ ਕਰ ਜਾਣਗੇ।